ਪੂਰਾ ਵਿਸ਼ਵ ਸਿੱਖ ਬਣ ਜਾਵੇ। ਤੇ ਔਰੰਗਜ਼ੇਬ ਵੀ ਇਹ ਹੀ ਚਾਹੁੰਦਾ ਸੀ ਪੂਰਾ ਮੁਲਕ ਹੈ ਜਿਹੜਾ ਉਹ ਮੁਸਲਮਾਨ ਬਣ ਜਾਵੇ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਵੀ ਚਾਹੁੰਦੇ ਆ ਪੂਰਾ ਸੰਸਾਰ ਸਿੱਖ ਬਣੇ, ਤੇ ਔਰੰਗਜ਼ੇਬ ਵੀ ਇਹੋ ਹੀ ਚਾਹੁੰਦੇ ਆ ਵੀ ਪੂਰਾ ਸੰਸਾਰ ਮੁਸਲਮਾਨ ਬਣੇ। ਫਰਕ ਕੀ ਹੈ? ਤੇ ਗੁਰੂ ਕੇ ਪਿਆਰੇ, ਇੱਕ ਵਿਦਵਾਨ ਦਾ ਮੈਂ ਲੇਖ ਪੜ੍ਹਿਆ ਸੀ, ਉਸ ਵਿੱਚੋਂ ਮੈਨੂੰ ਇਸ ਗੱਲ ਦਾ ਬੋਧ ਹੋਇਆ ਸੀ ਇਹਦਾ ਉੱਤਰ ਕਿਵੇਂ ਦੇਣਾ ਹੈ। ਤੇ ਮੈਂ ਬੇਨਤੀ ਕਰਾਂ, ਔਰੰਗਜ਼ੇਬ ਵੀ ਚਾਹੁੰਦਾ ਹੈ ਸੰਸਾਰ ਮੁਸਲਮਾਨ ਬਣ ਜਾਵੇ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਵੀ ਚਾਹੁੰਦੇ ਆ ਪੂਰੇ ਸੰਸਾਰ ਦੇ ਲੋਕ ਸਿੱਖ ਬਣ ਜਾਣ, ਤੇ ਹਿੰਦੂਇਜ਼ਮ ਦੇ ਲੋਕ ਵੀ ਚਾਹੁੰਦੇ ਐ ਪੂਰਾ ਸੰਸਾਰ ਹਿੰਦੂ ਬਣ ਜਾਵੇ। ਤਾਂ ਹੀ ਤੇ ਅੱਜ ਇੱਕ ਨਾਰਾ ਲਾਇਆ ਗਿਆ ਹੈ, ਹਿੰਦੀ, ਹਿੰਦੂ ਤੇ ਹਿੰਦੁਸਤਾਨ। ਚਿੰਤਾ ਕਰਨ ਦੀ ਲੋੜ ਹੈ ਸਾਨੂੰ, ਧਿਆਨ ਦੇ ਕੇ ਸੁਣਨ ਦੀ ਲੋੜ ਹੈ ਸਾਨੂੰ। ਤੇ ਗੁਰੂ ਕੇ ਪਿਆਰਿਓ, ਸਤਿਗੁਰੂ ਨਾਨਕ ਦੇਵ ਪਾਤਸ਼ਾਹ ਔਰੰਗਜ਼ੇਬ ਤੇ ਹਿੰਦੂਇਜ਼ਮ ਦੀ ਵਿਚਾਰਧਾਰਾ ਦੇ ਵਿੱਚ ਕਿੱਡਾ ਵੱਡਾ ਡਿਫਰੈਂਸ ਹੈ। ਮੈਂ ਇੱਕ ਛੋਟੀ ਜਿਹੀ ਉਦਾਹਰਨ ਦੇ ਕੇ ਅੱਗੇ ਚੱਲਾਂਗਾ। ਦੁਨੀਆ ਦੇ ਅੰਦਰ ਸਾਜ਼ ਕਈ ਪ੍ਰਕਾਰ ਦੇ ਨੇ, ਤਬਲਾ, ਹਾਰਮੋਨੀਅਮ, ਰਬਾਬ, ਸਰੰਦਾ, ਕਿੰਨੇ ਤਰ੍ਹਾਂ ਦੇ ਸਾਜ਼ ਨੇ। ਪਰ ਜਿੰਨੇ ਸਾਜ਼ ਨੇ ਸੋਹਣੇ ਲੱਗਦੇ ਨੇ ਜਦੋਂ ਸਟੇਜ ਦੇ ਉੱਪਰ ਆਉਂਦੇ ਐ, ਤੇ ਸਟੇਜ ਦੇ ਉੱਪਰ ਆ ਕੇ ਕੋਈ ਘੜਾ ਵਜਾ ਰਿਹਾ ਹੈ, ਕੋਈ ਤਬਲਾ ਵਜਾ ਰਿਹਾ ਹੈ, ਕੋਈ ਸਰੰਗੀ ਵਜਾ ਰਿਹਾ ਹੈ, ਕੋਈ ਸਰੰਦਾ ਵਜਾ ਰਿਹਾ ਹੈ, ਕੋਈ ਰਬਾਬ ਵਜਾ ਰਿਹਾ ਹੈ। ਪਰ ਗੁਰੂ ਨਾਨਕ ਦੇਵ ਪਾਤਸ਼ਾਹ ਇਹ ਗੱਲ ਚਾਹੁੰਦੇ ਨੇ ਕਿ ਸਾਜ਼ ਭਾਵੇਂ ਵੱਖਰਾ ਵੱਖਰਾ ਹੋਵੇ ਪਰ ਸੁਰ ਇੱਕ ਹੋਣੀ ਚਾਹੀਦੀ ਹੈ। ਪਰ ਔਰੰਗਜ਼ੇਬ ਕੀ ਚਾਹੁੰਦਾ ਹੈ? ਉਹ ਕਹਿੰਦਾ ਤਬਲੇ ਨੂੰ ਤੋੜ ਦਿਓ, ਹਾਰਮੋਨੀਅਮ ਨੂੰ ਤੋੜ ਦਿਓ, ਰਬਾਬ ਨੂੰ ਤੋੜ ਦਿਓ, ਸਰੰਦੇ ਨੂੰ ਤੋੜ ਦਿਓ, ਸਾਰੇ ਸਾਜ਼ਾਂ ਨੂੰ ਤੋੜ ਕੇ ਇੱਕ ਬਣਾ ਲਵੋ। ਗੁਰੂ ਨਾਨਕ ਦੇਵ ਪਾਤਸ਼ਾਹ ਤੇ ਔਰੰਗਜ਼ੇਬ ਦੀ ਵਿਚਾਰਧਾਰਾ ਵਿੱਚ ਏਡਾ ਵੱਡਾ ਫਰਕ ਹੈ।
ਗੁਰੂ ਨਾਨਕ ਦੇਵ ਪਾਤਸ਼ਾਹ ਜੀ ਕਹਿੰਦੇ ਆ, ਮੁਸਲਮਾਨ ਮੁਸਲਮਾਨ ਰਹੇ, ਹਿੰਦੂ ਆ ਤੇ ਹਿੰਦੂ ਰਹੇ, ਈਸਾਈ ਹੈ ਈਸਾਈ ਬਣ ਕੇ ਰਹਿ, ਯਹੂਦੀ ਹੈ ਯਹੂਦੀ ਬਣ ਕੇ ਰਹਿ, ਪਰ ਬਾਹਰਲਾ ਲਿਬਾਸ ਨਹੀਂ ਹੋਣਾ ਚਾਹੀਦਾ, ਤੇਰੇ ਅੰਦਰ ਧਰਮ ਦੀ ਦੁਨੀਆ ਹੋਣੀ ਚਾਹੀਦੀ ਹੈ, ਗੁਣ ਹੋਣੇ ਚਾਹੀਦੇ ਨੇ। ਤੇ ਗੁਰੂ ਕੇ ਪਿਆਰਿਓ, ਪਰ ਮੁਸਲਮਾਨ ਔਰੰਗਜ਼ੇਬ ਇਹ ਚਾਹੁੰਦਾ ਹੈ ਸਾਰੇ ਧਰਮਾਂ ਨੂੰ ਨਸ਼ਟ ਕਰਕੇ ਕੱਲਾ ਮੁਸਲਮਾਨ ਪੈਦਾ ਕਰ ਦਿਓ। ਪਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਕਹਿੰਦੇ ਐ, ਧਰਮ ਜਿਹੜਾ ਮਰਜ਼ੀ ਤੂੰ ਧਾਰਨ ਕਰ ਲੈ, ਪਰ ਧਰਮੀ ਹੋਣਾ ਚਾਹੀਦਾ, ਧਰਮ ਦੇ ਨਾਂ ਤੇ ਕਲੰਕ ਨਹੀਂ ਹੋਣਾ ਚਾਹੀਦਾ। ਬੋਲੋ ਸਤਨਾਮ। ਬਸ ਇਹੀ ਫਰਕ ਹੈ। ਤੇ ਗੁਰੂ ਕੇ ਪਿਆਰਿਓ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸੰਸਾਰ ਦੀ ਰੱਖਿਆ ਦੇ ਵਾਸਤੇ, ਕਿਉਂਕਿ ਜ਼ੁਲਮ ਕੀ ਹੈ, ਜੇ ਜ਼ੁਲਮ ਦੀ ਪਰਿਭਾਸ਼ਾ ਪੜ੍ਹਨੀ ਆ ਤੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅੰਦਰ ਧੰਨ ਬਾਬਾ ਕਬੀਰ ਜੀ ਦੇ ਬੋਲਾਂ ਨੂੰ ਜ਼ਰੂਰ ਪੜ੍ਹਿਓ। ਬਾਬਾ ਕਬੀਰ ਜੀ ਕਹਿੰਦੇ ਨੇ ਜ਼ੁਲਮ ਕੀ ਹੈ? ਕਹਿੰਦੇ ਕਬੀਰ ਜੋਰੀ ਕੀਏ ਜ਼ੁਲਮ ਹੈ। ਕਿਸੇ ਨਾਲ ਧੱਕਾ ਕਰਨਾ ਜ਼ੁਲਮ ਹੈ, ਤੇ ਔਰੰਗਜ਼ੇਬ ਧੱਕਾ ਕਰਦਾ, ਇਹ ਵੀ ਬਹੁਤ ਵੱਡਾ ਜ਼ੁਲਮ ਹੈ। ਤੇ ਅੱਜ ਵੀ ਜਦੋਂ ਪਿਆਰਿਓ ਮੈਂ ਗੱਲ ਕਰਾਂ, ਜਦੋਂ ਪੰਜਾਬ ਦੀ ਧਰਤੀ ਤੇ ਇਹ ਹੁਕਮ ਜਾਰੀ ਕੀਤਾ ਜਾਂਦਾ ਹੈ, ਤਾਨਾਸ਼ਾਹੀ ਜਾਰੀ ਕੀਤਾ ਜਾਂਦਾ ਹੈ, ਉਸ ਸਮੇਂ ਕਿਹਾ ਜਾਂਦਾ ਵੀ ਪੰਜਾਬ ਦੇ ਸਕੂਲਾਂ ਵਿੱਚੋਂ ਪੰਜਾਬੀ ਖਤਮ ਕਰ ਦਿਓ, ਅੱਜ ਤੋਂ ਬਾਅਦ ਬੱਚਿਆਂ ਨੂੰ ਸਿਲੇਬਸ ਵੀ ਹਿੰਦੀ 'ਚ ਹੀ ਪੜ੍ਹਾਇਆ ਜਾਣਾ ਹੈ। ਇਹ ਕੀ ਹੈ? ਜ਼ੁਲਮ ਹੈ ਨਾ। ਤੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਉਸ ਸਮੇਂ ਔਰੰਗਜ਼ੇਬ ਨੂੰ ਇੱਕ ਸ਼ਬਦ ਕਿਹਾ ਸੀ ਕਿ ਔਰੰਗਜ਼ੇਬ, ਤੇਰੀ ਸੁਰਤ ਦੇ ਮੁਤਾਬਕ ਮੈਂ ਹਿੰਦੂਆਂ ਦੀ ਮਦਦ ਕਰ ਰਹੀ ਹਾਂ, ਪੰਡਤਾਂ ਦੀ ਮਦਦ ਕਰਦਾ ਹਾਂ, ਪਰ ਇੱਕ ਗੱਲ ਦਾ ਧਿਆਨ ਰੱਖਣਾ ਹੈ, ਅੱਜ ਤੁਹਾਡਾ ਰਾਜ ਹੈ ਤੇ ਮਜਲੂਮ ਹਿੰਦੂ ਹੈ, ਇਸੇ ਲਈ ਮਜਲੂਮਾਂ ਤੇ ਧੱਕਾ ਹੋ ਰਿਹਾ, ਮੈਂ ਇਹਨਾਂ ਵੱਲ ਖਲੋਤਾ ਹਾਂ। ਪਰ ਜੇ ਕਿਤੇ ਹਿੰਦੂਆਂ ਦਾ ਰਾਜ ਆਇਆ ਤੇ ਤੁਸੀਂ ਮਜਲੂਮ ਹੋਏ ਤੇ ਹਿੰਦੂ ਲੋਕ ਤੁਹਾਡੇ ਉੱਤੇ ਧੱਕਾ ਕਰਨਗੇ, ਪੰਡਤ ਲੋਕ ਤੁਹਾਡੇ ਨਾਲ ਧੱਕਾ ਕਰਨਗੇ, ਉਸ ਦਿਨ ਮੈਂ ਮੁਸਲਮਾਨ ਵੀਰਾਂ ਦਾ ਬਣ ਕੇ ਖਲੋਵਾਂਗਾ। ਬੋਲੋ ਸਤਨਾਮ। ਇਹੀ ਫਰਕ ਹੈ ਗੁਰੂ ਨਾਨਕ ਦੇ ਘਰ ਦਾ। ਤੇ ਅੱਗੇ ਤੁਰਾਂ।